ਓਏ ਇੱਥੇ ਤਾਂ ਜਦ ਸਿੰਘਾਂ ਤੇ ਮੁੱਲ ਪੈਂਦੇ ਸੀ ਅੱਸੀ ਅੱਸੀ ਰੁਪਏ ਸਿਰ ਦੇ, ਜਦੋਂ ਪਤਾ ਕੀ ਕਹਿੰਦੇ ਸੀ? ਕਹਿੰਦੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਵੀਰ ਮੰਨੂ ਐ ਨਹੀਂ ਉਹਨਾਂ ਨੇ ਕਿਹਾ, ਅਰਦਾਸ ਕੀਤੀ ਵੀ ਇਹ ਪਰਮੇਸ਼ਰ ਸਾਡੀ ਰੱਖਿਆ ਕਰ। ਇਹ ਤਾਂ ਪੜ੍ਹਾਈ ਹੋਣੀ ਸੀ ਸਾਡੀ, ਪੜ੍ਹਾਈ ਹੋਣੀ ਸੀ ਇਹ ਗੁਰੂ ਘਰ ਦੀ। ਜਿਹੜੀ ਅਸੀਂ ਅਰਦਾਸਾਂ ਅੱਜ ਕਰਦੇ, ਹਿੰਦੂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਨੇ, ਚਲਾਈਆਂ ਹੋਈਆਂ ਨੇ। ਸਾਡੀ ਅਰਦਾਸ ਨਹੀਂ ਕਦੇ ਵੀ ਇਹੋ ਜਿਹੀ ਹੈ। ਕਹਿੰਦੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ। ਸੋਏ ਹੁੰਦੇ ਨੇ ਸੌਂਫ ਦੇ ਵਰਗੇ ਹੁੰਦੇ ਨੇ, ਸੌਂਫ ਹੁੰਦੀ ਹੈ, ਇਹ ਉਹ ਸੋਇਆਂ ਦੇ ਬੂਟੇ ਹੁੰਦੇ ਨੇ, ਜਿੰਨੇ ਵੱਢੀਏ ਜ਼ਿਆਦਾ ਫੁੱਟਦੇ ਨੇ ਉਹ। ਮੰਨੂ ਦਾਤਰੀ ਅਸੀਂ ਸੋਏ ਆ। ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ, ਜੋ ਵੱਢਦਾ ਉਹਨੇ ਜ਼ਿਆਦਾ ਫੁੱਟਦੇ ਅਸੀਂ। ਇਹ ਤਾਂ ਉਹ ਧਰਮ ਹੈ। ਇਹ ਚਾਹੁੰਦੇ ਨੇ ਅਸੀਂ ਉਹਨੂੰ ਢੂੰਡ ਕੇ ਜਵਾਬ ਸਮੇਟਣ ਨੂੰ ਫਿਰਦੇ ਨੇ ਰਲ ਕੇ। ਉਹ ਤਾਂ ਐਸਾ ਟਾਈਮ ਹੈ, ਚੰਗੀ ਗੱਲ ਹੈ, ਵਧੀਆ ਟਾਈਮ ਤੇ ਗੱਲ ਛਿੜੀ ਹੈ। ਇਹਨਾਂ ਨੂੰ ਨਹੀਂ ਪਤਾ ਵੀ ਸਾਡੀ ਮੌਤ ਪੈਦਾ ਹੋ ਗਈ। ਜੇ ਸੱਚ ਸਾਰਿਆਂ ਦੀ ਰੱਖਿਆ ਕਰਦਾ ਤਾਂ ਸੱਚ ਝੂਠ ਦੀ ਮੌਤ ਵੀ ਹੈ। ਨਾਮ ਹੈ, ਜੇ ਨਾਮ ਬਚਾਉਂਦਾ ਹੈ ਨਾ ਤਾਂ ਨਾਮ ਮਾਰਦਾ ਵੀ ਹੈ। ਨਾਮ ਛੱਡਣਾ ਇਹਨੂੰ ਬਚਾਉਂਦਾ ਹੈ, ਟਕਰਾਉਣ ਵਾਲੇ ਨੂੰ ਮਾਰਦਾ ਵੀ ਹੈ। ਜਿਹੜਾ ਨਾਮ ਨਾਲ ਟਕਰਾਉਂਦਾ ਉਹਨੂੰ ਮਾਰਦਾ ਵੀ ਹੈ। ਜੇ ਰੇਲ ਗੱਡੀ ਦੇ ਵਿੱਚ ਬਹਿ ਜਾਂਦਾ, ਜਿੱਥੇ ਜਾਂਦੀ ਹੈ ਆਪਣੇ ਸਟੇਸ਼ਨ ਤੱਕ ਲੈ ਜਾਂਦੀ ਹੈ, ਜਿਹੜਾ ਮੂਹਰੇ ਟਕਰਾ ਜਾਏ ਉਹਨੂੰ ਮਾਰ ਵੀ ਦਿੰਦੀ ਹੈ, ਉੱਥੇ ਦੀ ਵੀ ਲੰਘ ਜਾਂਦੀ ਹੈ। ਸਗਲ ਮਤਾਂ ਤੇ ਕੇਵਲ ਹਰ ਨਾਮ, ਜਿੰਨੀਆਂ ਮੱਤਾਂ ਨੇ ਆਦਮੀ ਦੀਆਂ ਸਾਰੀਆਂ ਨੂੰ ਖਤਮ ਕਰਦਾ ਸਾਚਾ ਪ੍ਰਗਟ ਹੁੰਦਾ। ਇਹ ਇਹਨਾਂ ਦੀ ਮੱਤ ਆਪਣੀ ਹੈ ਜੋਗਿੰਦਰ ਸਿੰਘ ਦੀ ਜਿਹੜੀ ਲਈ।